ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਤਾਂ 13 ਲੋਕ ਸਭਾ ਹਲਕਿਆਂ ਦੇ ਉੱਤੇ VOTING ਹੋਏਗੀ। ਇਸ ਦੇ ਨਾਲ ਨਾਲ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ VOTING ਹੋਣ ਜਾ ਰਹੀ ਹੈ। ਤੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਤਾਂ ਕਿਸ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ, ਕਿਸ ਤਰੀਕੇ ਨਾਲ ਗਰਮੀ ਤੋਂ ਨਿਜਾਤ ਪਾਉਣ ਵਾਸਤੇ ਜਿਹੜਾ ਹੈ ਪ੍ਰਬੰਧ ਕੀਤੇ ਗਏ ਨੇ, ਤੇ ਉਹਦੀ ਤਸਵੀਰ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ, ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਵਿਖੇ ਮੌਜੂਦ ਹਾਂ, ਜਿੱਥੇ ਕਿ ਜਿਹੜਾ ਪੋਲਿੰਗ ਸਟਾਫ ਹੈ ਮੌਕੇ ਤੇ ਪਹੁੰਚ ਚੁੱਕਾ ਹੈ, ਤਾਂ ਉਹਨਾਂ ਨੂੰ ਮਸ਼ੀਨਸ ਜਾਂ ਹੋਰ ਵੀ ਜਿਹੜਾ ਸਮਾਨ ਹੈ ਉਹ ਡਿਲੀਵਰ ਕੀਤਾ ਜਾ ਰਿਹਾ ਹੈ, ਤਾਂ ਜਿਹਦੇ ਨਾਲ ਕਿ ਕੱਲ੍ਹ ਉਹ ਪੋਲਿੰਗ ਬੂਥ ਤੇ ਬੈਠ ਕੇ VOTING ਕਰਾਉਣਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਲੋਕ ਆ ਰਹੇ ਨੇ, ਜਿਹੜਾ ਸਟਾਫ ਡੈਜ਼ਿਗਨੇਟ ਕੀਤਾ ਗਿਆ ਹੈ, ਉਹਨਾਂ ਨੂੰ ਮਸ਼ੀਨਾਂ ਵੰਡੀਆਂ ਜਾ ਰਹੀਆਂ ਨੇ। ਤੇ ਇਸ ਦੇ ਨਾਲ ਨਾਲ ਜਿਹੜੇ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਜਿਸ ਦੇ ਵਿੱਚ ਕਿ ਸੀਸੀਟੀਵੀ ਕੈਮਰੇ ਕਿਸ ਤਰ੍ਹਾਂ ਕਿਸ ਤਰ੍ਹਾਂ ਲੱਗੇ ਨੇ ਔਰ ਕਿਸ ਤਰੀਕੇ ਦੇ ਨਾਲ VOTING ਕਰਨੀ ਹੈ, ਉਹ ਤੁਸੀਂ ਸਾਰੀ ਇੱਥੇ ਤਿਆਰੀ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਭਾਰਤੀ ਚੋਣ ਕਮਿਸ਼ਨ ਜਿਹੜਾ ਇੱਕ ਪਰਦਾ ਲੱਗਾ ਹੁੰਦਾ ਹੈ ਕਿ ਜਿਹਦੇ ਵਿੱਚ ਜਾ ਕੇ ਬੰਦੇ ਨੇ ਵੋਟ ਕਰਨੀ ਹੈ, ਉਹ ਚੀਜ਼ਾਂ ਪ੍ਰੋਵਾਈਡ ਕਰਾਈ ਜਾ ਰਹੀਆਂ। ਇਸ ਦੇ ਨਾਲ ਨਾਲ ਜਿਹੜੀ ਹੈ ਪਰਚੀਆਂ ਅਤੇ ਹੋਰ ਜਿਹੜਾ ਮਸ਼ੀਨ ਹੈ ਜਿਹਦੇ ਵਿੱਚ ਕਿ VOTING, ਜਿਹਦੇ ਵਿੱਚ ਕਿ ਉਹਨਾਂ ਉਮੀਦਵਾਰਾਂ ਦੀ ਕਿਸਮਤ ਕੈਦ ਹੋਣੀ ਹੈ ਜਿਨ੍ਹਾਂ ਦਾ ਕਿ ਪਰਿਣਾਮ ਜਿਹੜਾ ਹੈ 4 ਜੂਨ ਨੂੰ ਨਿਕਲਣਾ ਹੈ, ਉਹ ਇੱਥੇ ਤਿਆਰੀ ਪੂਰੀ ਕਰ ਦਿੱਤੀ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਆਪਣੀ ਜਿਹੜੀਆਂ ਮਸ਼ੀਨਾਂ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਡਿਸਟ੍ਰੀਬਿਊਟ ਕੀਤੀ ਜਾ ਰਹੀ ਹੈ। ਸਾਰੇ ਪੋਲਿੰਗ ਏਜੰਟ ਨੇ ਜਿਹੜੇ ਕਿ ਦੇਸ਼ ਦੇ ਸਭ ਤੋਂ ਵੱਡੇ ਮਹਾਪਰਵ ਨੂੰ ਜਿਹੜਾ ਸੁਚੱਜੇ ਤਰੀਕੇ ਨਾਲ ਕਰਵਾਉਣ ਦਾ ਕੰਮ ਕਰਨਗੇ। ਤਸਵੀਰਾਂ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਵੇਂ ਜੰਗੀ ਪੱਧਰ ਦੇ ਉੱਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਕੀ ਕੀ ਚੀਜ਼ਾਂ ਜਿਹੜੀਆਂ ਨੇ ਇੱਥੇ ਹੁੰਦੀਆਂ ਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਲਿਸਟ ਤਿਆਰ ਕੀਤੀ ਗਈ ਹੈ, ਕਿਹੜੇ ਕਿਹੜਾ ਵਿਅਕਤੀ ਜਿਸ ਨੇ ਵੋਟ ਕਰਨਾ ਹੈ ਉਹ ਇੱਥੇ ਜਿਹੜਾ ਹੈ ਮੌਜੂਦ ਹੋਇਆ, ਉਹਨਾਂ ਦੀ ਲਿਸਟਾਂ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਗਈਆਂ ਨੇ, ਮਸ਼ੀਨਸ ਜਿਹੜੀਆਂ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਨੇ, ਜਿੱਧਰ ਮੇਲ ਫੀਮੇਲ ਦੀ ਲਾਈਨਸ ਲੱਗਣੀਆਂ ਨੇ ਉਹ ਦਿੱਤੀਆਂ ਗਈਆਂ ਨੇ। ਤਾਂ ਇਹ ਸਾਰਾ ਤਾਮਝਾਮ ਜਿਹੜਾ ਹੈ ਦੇਸ਼ ਦੇ ਸਭ ਤੋਂ ਵੱਡੇ ਲੋਕਤੰਤਰ ਨੂੰ ਜਿਹੜੀ ਇੱਕ ਮਜ਼ਬੂਤੀ ਦੇਵੇਗਾ, ਕਿਉਂਕਿ ਇਸ ਦੇ ਵਿੱਚ ਅਸੀਂ ਆਪਣਾ ਪ੍ਰਤਿਆਸ਼ੀ ਚੁਣਨਾ ਹੁੰਦਾ ਹੈ, ਉਸ ਪ੍ਰਤਿਆਸ਼ੀ ਦੇ ਨਾਲ ਵੋਟ ਦਾ ਜਿਹੜਾ ਅਧਿਕਾਰ ਹੈ ਉਹ ਹੁੰਦਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਟੀਵੀ ਸਕਰੀਨ ਦੇ ਉੱਤੇ ਕਿ ਹਜ਼ਾਰਾਂ ਦੀ ਤਾਦਾਦ 'ਚ ਲੋਕ ਇਸ ਵੇਲੇ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਹਾਨੂੰ ਨਜ਼ਰ ਆਉਣਗੇ, ਜਿਹੜੇ ਕਿ ਕੱਲ੍ਹ ਜਿਹੜਾ ਹੈ ਇੱਕ ਵੋਟ ਦੀ ਤਿਆਰੀ ਕਰਨਗੇ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਖਾਸ ਤੌਰ ਦੇ ਉੱਤੇ ਮਸ਼ੀਨਾਂ ਇਸ ਵੇਲੇ ਪ੍ਰੋਵਾਈਡ ਕਰਾਈਆਂ ਜਾ ਰਹੀਆਂ ਨੇ। ਮਸ਼ੀਨਸ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਇਹ ਉਹ ਮਸ਼ੀਨ ਹੈ ਜਿਹੜੇ ਕਿ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ ਨੂੰ ਚੁਣਨਗੀਆਂ। ਸੱਤ ਚਰਨਾਂ 'ਚ VOTING ਹੋਈ ਹੈ, ਤਾਂ ਸੱਤਵਾਂ ਚਰਨ ਜਿਹੜਾ ਹੈ ਉਹ 1 ਜੂਨ ਨੂੰ ਹੋਣਾ ਹੈ, ਆਖਰੀ ਹੈ। ਔਰ ਉਸ ਤੋਂ ਬਾਅਦ 4 ਜੂਨ ਨੂੰ, ਇਸ ਤੋਂ ਬਾਅਦ ਜਦੋਂ ਇਹ ਪੇਟੀਆਂ ਖੁੱਲ੍ਹਣਗੀਆਂ ਤਾਂ ਬਹੁਤ ਸਾਰੇ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਕਿਸਮਤ ਵੀ ਇਹਨਾਂ ਪੇਟੀਆਂ ਰਾਹੀਂ ਹੀ ਖੁੱਲ੍ਹੇਗੀ। ਤਾਂ ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਲਗਾਤਾਰ ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਜਿਹੜਾ ਸਟਾਫ ਹੈ ਉਸ ਨੂੰ ਲਗਾ ਦਿੱਤਾ ਗਿਆ ਹੈ। ਤਾਂ ਬਾਹਰਲੇ ਪਾਸੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਬੂਥ ਦੇ ਉੱਤੇ ਲੈਣ ਵਾਸਤੇ ਆ ਰਹੇ ਨੇ ਲੋਕ ਮਸ਼ੀਨਾਂ, ਉਹਨਾਂ ਨੂੰ ਘੱਟ ਤੋਂ ਘੱਟ ਸਮਾਂ ਲੱਗੇ, ਇਸ ਕਰਕੇ ਵੱਧ ਤੋਂ ਵੱਧ ਇੱਥੇ ਬੂਥ ਸਥਾਪਿਤ ਕੀਤੇ ਗਏ ਨੇ। ਤੁਸੀਂ ਦੇਖੋ ਕਿ ਉਹਨਾਂ ਨੂੰ ਵੀਵੀਪੈਟ ਦੀਆਂ ਮਸ਼ੀਨਾਂ ਜਿਹੜੀਆਂ ਹੋਰ ਨੇ, ਇਸ ਤੋਂ ਇਲਾਵਾ ਜਿਹਦੇ ਤੇ VOTING ਕਰਨੀ ਹੈ, ਤਾਂ ਉਹ ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਲੋਕ ਆਪਣੀਆਂ ਮਸ਼ੀਨਸ ਲੈ ਕੇ ਜਾ ਰਹੇ ਨੇ। ਤਾਂ ਮਸ਼ੀਨਸ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਤੇ ਇਹਦੇ ਨਾਲ ਨਾਲ ਹੋਰ ਜ਼ਰੂਰੀ ਕਾਗਜ਼ਾਤ ਜਿਹੜੇ ਸਮਾਨ ਨੇ, ਉਹ ਇੱਥੇ ਦਿੱਤੇ ਜਾ ਰਹੇ ਨੇ। ਤਾਂ ਬਿਲਕੁਲ ਤਸਵੀਰ ਰਾਹੀਂ ਤੁਸੀਂ ਵੇਖੋ ਕਿ VOTING ਦਾ ਜਿਹੜਾ ਮਹਾਪਰਵ ਹੋਣ ਜਾ ਰਿਹਾ, ਉਹਦੀ ਤਿਆਰੀਆਂ ਕਿਸ ਤਰੀਕੇ ਦੀਆਂ ਨੇ। ਤਾਂ ਜ਼ਿਲ੍ਹੇ ਦੇ ਏਡੀਸੀ ਸਾਡੇ ਨਾਲ ਮੌਜੂਦ ਨੇ, ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ ਤੇ ਕੀ ਅਪਡੇਟ ਨੇ ਔਰ ਕੀ ਸਪੈਸ਼ਲ ਇਸ ਵਾਰ ਸਮਝਾਇਆ ਜਾ ਰਿਹਾ? ਕਿਉਂਕਿ ਦੇਖ ਸਕਦੇ ਹਾਂ ਬਹੁਤ ਸਾਰੀ ਟੇਬਲਸ ਲੱਗੀਆਂ ਨੇ, ਤਾਂ ਲੋਕਾਂ ਨੂੰ ਇੱਥੇ ਦੱਸਿਆ ਵੀ ਜਾ ਰਿਹਾ।
ਅਰੇਂਜਮੈਂਟਸ ਅਸੀਂ ਇਸ ਹਿਸਾਬ ਨਾਲ ਕਰ ਰਹੇ ਹਾਂ ਕਿ ਪੋਲਿੰਗ ਪਾਰਟੀ ਜਿਹੜੀ ਹੈਗੀ ਉਹ ਘੱਟ ਤੋਂ ਘੱਟ ਟਾਈਮ ਇੱਥੇ ਸਪੈਂਡ ਕਰਨ, ਕਿਉਂਕਿ ਗਰਮੀ ਦਾ ਮੌਸਮ ਹੈਗਾ। ਤਾਂ ਅਸੀਂ ਇਹਦੇ ਵਾਸਤੇ ਬਹੁਤ ਜ਼ਿਆਦਾ 12 ਦੇ ਕਾਊਂਟਰ ਲਾਏ ਹੈ। 12 ਕਾਊਂਟਰਾਂ ਤੋਂ ਅਸੀਂ ਪੋਲਿੰਗ ਪਾਰਟੀ ਨੂੰ ਡਿਸਪੈਚ ਕਰ ਰਹੇ ਹਾਂ। ਅਸੀਂ ਆਲਰੇਡੀ ਸਾਰੀ ਦੀ ਸਾਰੀ ਪਲੈਨਿੰਗ ਕੀਤੀ ਹੋਈ ਹੈ, ਜਿਹਦੇ ਅੰਦਰ ਕਿ ਪਾਰਟੀ ਨੂੰ ਘੱਟ ਤੋਂ ਘੱਟ ਸਮਾਂ ਇੱਥੋਂ ਜਦੋਂ ਡਿਸਪੈਚ ਕਰਦੇ ਹਾਂ ਉਦੋਂ ਲੱਗੇ, ਘੱਟ ਤੋਂ ਘੱਟ ਟਾਈਮ ਇੱਥੇ ਲੱਗੇ ਤੇ ਪਾਰਟੀ ਆਪਣਾ ਸਾਮਾਨ ਸਾਰਾ ਚੈੱਕ ਕਰਕੇ, ਲੰਚ ਕਰਕੇ ਫਿਰ ਪਾਰਟੀ को हम आगे ਡਿਸਪੈਚ ਕਰ देंगे।
ਸਰ, ਕੱਲ ਕਿੰਨੀ VOTING, ਕਿੰਨੇ ਜਿਹੜੇ ਵੋਟਰ ਨੇ ਆਪਣਾ ਮਤ ਦਾ ਇਸਤੇਮਾਲ ਕਰ ਰਹੇ ਨੇ?
ਆਪਣੇ ਸੈਂਟਰਲ ਕਨਸਟੀਟੂਐਂਸੀ 'ਚ 1,44,000 ਦੇ ਨੇੜੇ ਤੇੜੇ ਵੋਟਰਸ ਹੈਗੇ ਹੈ, ਉਹ ਆਪਣੇ ਮਤਦਾਨ ਦਾ ਇਸਤੇਮਾਲ ਕਰਨਗੇ।
ਤਾਂ ਟੋਟਲ ਜਿਹੜਾ ਅੰਮ੍ਰਿਤਸਰ ਦੀ ਫਿਗਰ ਹੈ?
ਅੰਮ੍ਰਿਤਸਰ ਦੀ ਟੋਟਲ ਫਿਗਰ ਮੈਂ ਤੁਹਾਨੂੰ ਐਗਜ਼ੈਕਟਲੀ ਨਹੀਂ ਦੱਸ ਸਕਦਾ, ਬਟ 17 ਲੱਖ ਦੇ ਨੇੜੇ ਤੇੜੇ ਹੋਣੀ ਹੈ, ਐਗਜ਼ੈਕਟ ਫਿਗਰ ਦੇਖਣੀ ਪੈਣੀ
ਸਰ, ਗਰਮੀ ਬਹੁਤ ਹੈ, ਉਹ ਜਿਹੜੇ ਕਾਊਂਟਿੰਗ ਸੈਂਟਰ ਨੇ ਉੱਥੇ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ?
ਹੈ। ਪੋਲਿੰਗ ਬੂਥ ਦੀ ਗੱਲ ਕਰੋ ਤਾਂ ਪੋਲਿੰਗ ਬੂਥ 'ਚ ਅਸੀਂ ਸਾਰਾ ਦਾ ਸਾਰਾ ਟੈਂਟਿੰਗ ਦਾ ਅਰੇਂਜਮੈਂਟ, ਛਬੀਲ ਦਾ ਅਰੇਂਜਮੈਂਟ, ਜਿੱਥੇ ਪੱਖੇ ਕੂਲਰ ਦਾ ਅਰੇਂਜਮੈਂਟ ਕੀਤਾ ਹੋਇਆ ਹੈ, ਉਹ ਆਲਰੇਡੀ ਸਾਡੀ ਤਿਆਰੀਆਂ ਹੋ ਗਈ ਹੈ। ਜਿੱਥੇ ਜਿੱਥੇ ਰਹਿੰਦੇ ਉਹ ਅੱਜ ਸ਼ਾਮੀ ਤੱਕ ਸਾਰੇ ਲੱਗ ਜਾਣਗੇ। ਤੋ ਇਹ ਹਰੇਕ ਪੋਲਿੰਗ ਬੂਥ 'ਚ ਅਸੀਂ ਵੇਟਿੰਗ ਏਰੀਆ ਵੀ ਬਣਾ ਰਹੇ ਹਾਂ, ਮੈਡੀਕਲ ਫੈਸਿਲਿਟੀ ਵੀ ਪ੍ਰੋਵਾਈਡ ਕਰ ਰਹੇ ਹਾਂ ਤੇ ਅਸੀਂ ਵੋਟਰਸ ਤੋਂ ਵੀ ਇਹੀ ਅਪੀਲ ਕਰਦੇ ਹਾਂ ਕਿ ਮਾਰਨਿੰਗ ਦੇ ਅੰਦਰ ਜਲਦੀ ਆ ਕੇ ਵੋਟਾਂ ਪਾਉਣ ਆਪਣੀ, ਕਿਉਂਕਿ ਮਾਰਨਿੰਗ 'ਚ 10 ਵਜੇ ਤੱਕ ਥੋੜਾ ਸਾ ਧੁੱਪ ਵੀ ਕਮ ਰਹਿੰਦੀ ਹੈ, ਤਾਂ ਉਦੋਂ ਤੱਕ ਉਹ ਜੇਕਰ ਮੈਕਸਿਮਮ VOTING ਹੋ ਜਾਂਦੀ ਹੈ ਤਾਂ ਸਾਰੇ ਵਾਸਤੇ ਸੌਖਾ ਹੈ।
ਤੇ ਇਸ ਤੋਂ ਇਲਾਵਾ ਸਰ, ਜਿਹੜੇ ਫਸਟ ਟਾਈਮ ਵੋਟਰ ਨੇ ਉਹਨਾਂ ਵਾਸਤੇ ਕੋਈ ਸਪੈਸ਼ਲ ਕੀਤਾ ਗਿਆ?
ਉਹਨਾਂ ਵਾਸਤੇ ਅਸੀਂ ਸਵੀਪ ਐਕਟੀਵਿਟੀ ਕਰ ਰਹੇ ਸੀਗੇ। ਸਵੀਪ 'ਚ ਅਸੀਂ ਬੜਾ ਮੋਟੀਵੇਟ ਕੀਤਾ ਹੈ ਤੇ ਇੱਥੇ ਵੀ ਜਦੋਂ ਫਸਟ ਟਾਈਮ ਵੋਟਰ ਸਾਰੇ ਉਹਨਾਂ ਨੂੰ ਸਰਟੀਫਿਕੇਟ ਵਗੈਰਾ ਵੀ ਦੇਣ ਦੀ ਅਸੀਂ ਪਲੈਨਿੰਗ ਕਰ ਰਹੇ ਹਾਂ ਤੇ ਉਹਨਾਂ ਨੂੰ ਪ੍ਰੋਪਰ ਮੋਟੀਵੇਟ ਕਰ ਰਹੇ ਹਾਂ ਕਿ ਆਪਣੇ ਮਤਦਾਨ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੋ।
ਤੇ ਸਰ, ਕੱਲ ਵਾਸਤੇ ਸੁਰੱਖਿਆ ਤੋਂ ਲੈ ਕੇ ਪ੍ਰਸ਼ਾਸਨ ਤੋਂ ਲੈ ਕੇ ਸਾਰੀ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਔਰ VOTING ਕਿੰਨੇ ਵਜੇ ਸ਼ੁਰੂ ਹੋਏਗੀ ਤੇ ਕਿੰਨੇ ਵਜੇ ਤੱਕ ਚੱਲੇਗੀ?
VOTING ਦਾ ਟਾਈਮ 7 ਵਜੇ ਦਾ ਹੈਗਾ। 7 ਵਜੇ ਤੋਂ VOTING ਸਟਾਰਟ ਹੋ ਜਾਣੀ ਹੈ ਔਰ ਸ਼ਾਮ को 6 ਵਜੇ ਤੱਕ VOTING ਚਲੇਗੀ।
ਤੋ ਸੁਰੱਖਿਆ ਦੀ ਗੱਲ ਕਰੀਏ, ਇੰਤਜ਼ਾਮਾਂ
ਤੇ ਸੁਰੱਖਿਆ ਦੇ ਇੰਤਜ਼ਾਮ ਕੀ ਜੇਕਰ ਗੱਲ ਕਰੀਏ ਤਾਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਹੈ। ਹਰੇਕ ਬੂਥ ਤੇ ਹਰੇਕ ਪੋਲਿੰਗ ਪਾਰਟੀ ਦੇ ਨਾਲ ਪੁਲਿਸ ਆਫੀਸਰ ਵੀ ਹੈਗੇ ਹੈ ਤੇ ਸੀਏਪੀਐਫ ਦਾ ਸਟਾਫ ਵੀ ਹੈਗਾ। ਜੋ ਵਲਨਰੇਬਲ ਬੂਥ ਹੈਗੇ ਉਹਨਾਂ ਉੱਤੇ ਦੀ ਫੋਰਸ ਦੀ ਵੀ ਤਾਦਾਦ ਵਧੇਗੀ ਤੇ ਆਲਰੇਡੀ ਅਸੀਂ ਰੈਪਿਡ ਆਪਣੀ ਤਿੰਨ ਚਾਰ ਕੈਟੇਗਰੀ ਦੀ ਸਿਕਿਉਰਿਟੀ ਵੀ ਬਣਾਈ ਹੋਈ ਹੈ, ਜੋ sector officer, sector police officer ਹੋ ਗਏ, ਐਸਐਚਓਜ਼ ਹੋ ਗਏ ਹੈ, ਅਲੱਗ-ਅਲੱਗ ਰਿਸਪੌਂਸ ਟੀਮਾਂ ਹੈਗੀ, ਕਿਊਆਰਟੀਜ਼ ਵੀ ਸਾਡੀ ਆਪਰੇਟ ਕਰਨਗੀ, ਐਫਐਸਟੀ, ਐਸਐਸਟੀ ਵੀ ਆਪਰੇਟ ਕਰਨਗੇ ਉੱਥੇ।
ਤਾਂ ਬਿਲਕੁਲ ਤਿਆਰੀ ਮੁਕੰਮਲ ਕਰ ਲਈ?
ਬਿਲਕੁਲ ਤਿਆਰੀ ਮੁਕੰਮਲ ਹੈ ਜੀ।
ਤੇ ਸ਼ਾਂਤੀ ਤਰੀਕੇ ਨਾਲ ਇਲੈਕਸ਼ਨ ਹੋਣ?
ਹਾਂ, ਸਾਰੇ ਉਮੀਦ ਕਰ ਰਹੇ ਹਾਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏ ਤੇ ਸ਼ਾਂਤੀ ਨਾਲ ਮਤਦਾਨ ਹੋਵੇ ਇੱਥੇ।
ਤਾਂ ਬਿਲਕੁਲ, ਤਾਂ ਸ਼ੁਕਰੀਆ ਸਰ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਏਡੀਸੀ ਜਿਹੜੇ ਨੇ ਪ੍ਰਸ਼ਾਸਨ ਦੇ ਅਧਿਕਾਰੀ ਮੌਕੇ ਤੇ ਪੁੱਜੇ ਨੇ ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਫਿਰ ਇਲੈਕਸ਼ਨ ਕਰਾਏ ਜਾਣਗੇ, ਗਰਮੀ ਦਾ ਖਾਸ ਖਿਆਲ ਰੱਖ ਕੇ। ਇਸ ਵਾਰ ਅਗਰ ਤੁਸੀਂ ਪੋਲਿੰਗ ਬੂਥ ਤੇ ਜਾਓਗੇ ਤਾਂ ਬਕਾਇਦਾ ਤੌਰ ਦੇ ਉੱਤੇ ਤੁਹਾਨੂੰ ਉੱਥੇ ਪਾਣੀ ਦੀ ਸੁਵਿਧਾ ਔਰ ਕੂਲਰ ਦੀ ਸੁਵਿਧਾ ਮਿਲੇਗੀ, ਜਿਹਦੇ ਨਾਲ ਕਿ ਤੁਸੀਂ ਗਰਮੀ ਤੋਂ ਨਿਜਾਤ ਪਾ ਸਕੋ। ਫਿਰ ਦੇਖਣਾ ਹੋਏਗਾ ਕਿ ਅੰਮ੍ਰਿਤਸਰ ਦੀ ਜਨਤਾ, ਪੰਜਾਬ ਦੀ ਜਨਤਾ ਕਿੰਨਾ ਵੋਟ ਪੋਲ ਕਰਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.